ਮੇਰਾ ਨਰਾਇਣ ਕੀ ਹੋਇਆ ਕਿਸਾ ਹੋਇਆ ਸੀ ਮੈਂ ਤੇ ਮੇਰਾ ਪੋਤਾ ਆਂਡੇ ਲੈ ਰਹੀ ਬਾਜ਼ਾਰ ਤੋਂ ਤੇ ਉਹ ਅੱਗੇ ਸਾਈਕਲ ਤੇ ਹੀ ਮੈਂ ਪਿੱਛੇ ਪੈਦਲ ਆਉਂਦੇ ਰਹੀ ਮੱਕੜਾ ਜਿਹਾ ਫੜਿਆਦੇ ਹੱਥ ਵਿੱਚ ਤੇ ਮੈਂ ਕੋ ਤੁਰਿਆ ਨਹੀਂ ਜਾਂਦਾ ਮੈਂ ਹੌਲੀ ਹੌਲੀ ਤੁਰਨ ਦੇ ਰਹੀ ਹਾਂ ਤੇ ਇਹ ਮਨ ਲੱਭਾ ਨਹੀਂ ਬੇਟਾ ਬਾਅਦ ਮੈਂ ਹਾਂ ਪਤਾ ਨਹੀਂ ਕਿੱਥੇ ਚਲ ਗਿਆ ਮੈਂ ਤਾਂ ਕੱਲੀ ਤੁਰ ਹੀ ਜਾਂਦੇ ਤੇ ਮੇਰੇ ਕੋ ਘੜਾ ਚੁੱਕ ਨਹੀਂ ਤੁਰਿਆ ਜਾਂਦਾ ਪਿਆ ਮਗਰੋਂ ਆਇਆ ਤੇ ਇਹਨੇ ਮੇਰੇ ਅੱਖ ਪਹਿਲੇ ਟੋਪੀ ਤਾਂ ਕੀਤੀ ਜਿਹੜੇ ਮੋਟਰਸਾਈਕਲ ਤੇ ਆਏ ਨੇ ਤੇ ਮੈਂ ਆਖਿਆ ਵੀ ਮੇਰਾ ਪੋਤਾ ਮੇਰੇ ਮਗਰ ਆ ਕੇ ਉਹ ਮੈਨੂੰ ਚੁਕਾਣੀ ਦੇਣ ਦੇ ਦਾ ਤੇ ਜਦੋਂ ਵੇਖਿਆ ਮੇਰੇ ਕੰਨ ਖਿੱਚ ਕੇ ਟਾਪਸ ਲਾਇਆ ਮੇਰੀ ਚੀਕਾਂ ਨਿਕਲ ਗਈਆਂ ਨਾਲ ਹੀ ਤੇ ਅੱਗੇ ਦੌੜਨ ਲੱਗੇ ਨੇ ਤੇ ਦੋ ਮੋਟਰਸਾਈਕਲ ਤੇ ਅੱਗੇ ਆਉਂਦੇ ਨੇ ਉਹਨਾਂ ਨਾਲ ਟੱਕਰ ਮਾਰ ਕੇ ਛੋੜ ਦਿੱਤਾ ਤੇ ਜਿਹੜਾ ਮਗਰ ਲੱਜ ਜਿਹਨੇ ਟਾਪਸ ਲਾਇਆ ਉਹ ਫੜਿਆ ਗਿਆ ਤੇ ਦੂਜਾ ਭੱਜ ਗਿਆ ਤੇ ਫਿਰ ਚਲੋ ਜਿੱਦਾਂ ਲੋਕਾਂ ਨੇ ਕਹਿ ਕਹਾ ਕੇ ਮੈਨੂੰ ਟੋਪਸ ਮੇਰਾ ਦਵਾ ਦਿੱਤਾ ਤੇ ਇਹ ਹੈ ਵੀ ਮਾਰ ਤੇ ਲੁਕਣ ਕੁੱਟਿਆ ਨਾ ਹੈ ਇਹ ਪਰ ਉੰਜੇ ਵਿੱਚ ਕੰਨੇ ਹੋ ਕੇ ਰਹਿਣਾ ਚਾਹੀਦਾ ਜੇ ਮੇਰੇ ਨਾਲ ਵੀ ਇਹ ਕੰਮ ਹੋਇਆ ਹੋਰ ਵੀ ਕਿਸੇ ਨਾਲ ਹੋ ਸਕਦਾ ਹੈ ਮੇਰੇ ਕੋ ਜਿੰਨਾ ਜਨਾਨੀ ਨੇ ਕੀ ਕੁੱਟਣਾ ਹੁੰਦਾ ਜਨਾਨੀ ਨੇ ਕੀ ਕੁੱਟਣਾ ਬੜੀ ਹੱਦ ਹੋਈ ਤੇ ਇੱਕ ਅੱਧੀ ਚਪੇੜ ਹੀ ਮਾਰੇਗੀ ਜਨਾਨੀ ਜਨਾਨੀ ਕੀ ਕਰ ਸਕਦੀ ਆ ਕੁੱਟਿਆ ਮੁੰਡਿਆਂ ਬੰਦਿਆਂ ਨੇ ਹੈਗਾ ਮੈਂ ਕਹਿੰਨ ਆੱਖ ਨਹੀਂ ਉਹਨਾਂ ਕੁੱਟਿਆ ਚੰਗੀ ਤਰ੍ਹਾਂ ਮੈਨੂੰ ਇਹ ਨਹੀਂ ਤੇ ਮੇਰੇ ਕੋ ਕੀ ਆਜਾ ਚਪੇੜ ਹੀ ਵੱਜਣੀ ਹੀ ਮੇਰੇ ਕੋ ਜਾਂ ਮੁੱਕੀ ਮਾਰ ਲੈ ਜਾਂ ਚਪੇੜ ਵੱਜਣੀ ਹੋਰ ਮੈਂ ਕੀ ਕਰ ਸਕਣੀ ਆ ਅਈਲਾ ਮੇਰੀ ਇਸ ਨਾਲ ਦਾ ਹਾਸਾ ਹੋਇਆ ਤੁਹਾਡਾ ਪਹਿਲੇ ਮੇਰੇ ਕੋਲ ਇੱਕ ਵਾਰਾ ਟਾਪਸ ਮੇਰੇ ਰੋਂ ਕੋਈ ਫਕੀਰ ਜਾਇਆ ਸੀ ਤੇ ਉਨੇ ਮਤਲਬ ਤੁਹਾਡੇ ਪਰਨਾ ਝਾੜਿਆ ਤੇ ਪਤਾ ਨਹੀਂ ਕੀ ਕੀਤਾ ਉਹ ਤਾਂ ਆਪਣੇ ਹੱਥੀ ਲਾ ਕੇ ਫੜਾ ਦਿੱਤੇ ਤੇ ਤੇ ਜਦੋਂ ਫਿਰ ਇਹ ਹਾਸਾ ਦਾ ਜੱਸਾ ਡਰ ਮੇਰੇ ਕੋ ਕਮਰਾਟ ਇੰਨੀ ਹੋਈ ਮੈਨੂੰ ਕੋ ਖਲੋਤਾ ਨਹੀਂ ਜਾਂਦਾ ਮੈਂ ਉੱਤਰ ਮੈਨੂੰ ਕੋਈ ਕੇ ਪਾਣੀ ਦੋ ਕੋਈ ਕੁਛ ਮੈਂ ਤਾਂ ਕੰਬੀ ਜਾਂਦੀ ਪਈ ਹਾਂ ਬਲੇਟਰ ਜਦੋਂ ਇਹ ਹਾਸਾ ਹੋਏ ਨਾ ਤੇ ਕੁਛ ਨਹੀਂ ਪਤਾ ਲੱਗਦਾ ਆਪਣਾ ਕੰਬੀ ਜਾਂਦਾ ਹੈ ਤੰ ਮੈਨੂੰ ਦੋ ਵਿਚਾਰੇ ਜਿਹੜੇ ਕਵਾੜ ਵਾਲੇ ਨੇ ਉਹਨਾਂ ਨੇ ਮੈਨੂੰ ਫੜ ਕੇ ਬਾਲੋਂ ਬਾਉਂ ਤੇ ਕੁਰਸੀ ਦੇ ਕੇ ਬਾਲ ਲਿਆ ਕਹਿੰਦਾ ਆਂਟੀ ਤੁਸੀਂ ਇੱਥੇ ਬਹਿ ਜਾਓ ਮੇਰੇ ਨਾਰਾ ਆਈ ਰਣੀ ਕੀ ਹੋਇਆ ਕੀ ਓਏ ਅਸੀਂ ਮੈਂ ਤੇ ਮੇਰਾ ਪੋਤਾ ਆਂਡੇ ਰਹੀ ਬਾਜ਼ਾਰ ਤੋਂ ਤੇ ਉਹ ਗੱਗੇ ਸਾਈਕਲ ਤੇ ਹੀ ਮੈਂ ਪਿੱਛੇ ਪੈਦਲ ਆਉਂਦੇ ਰਹੀ ਮੱਕੜਾ ਜਾ ਫੜਿਆ ਦੇ ਹੱਥ ਵਿੱਚ ਤੇ ਮੈਂ ਕੋਤੁਰਿਆ ਨਹੀਂ ਜਾਂਦਾ ਮੈਂ ਹੌਲੀ ਹੌਲੀ ਤੁਰਣ ਦੇ ਰਹੀ ਹਾਂ ਤੇ ਇਹ ਮਨ ਲੱਭਾ ਨਹੀਂ ਬੇਟਾ ਬਾਅਦ ਚ ਮੈਂ ਹਾਂ ਪਤਾ ਨਹੀਂ ਕਿੱਥੇ ਚਲ ਗਿਆ ਮੈਂ ਤਾਂ ਕੱਲੀ ਤੁਰੀ ਜਾਂਦੀ ਤੇ ਮੇਰੇ ਕੋ ਘੜਾ ਚੁੱਕ ਨਹੀਂ ਤੁਰਿਆ ਜਾਂਦਾ ਪਿਆ ਮਗਰੋਂ ਆਇਆ ਤੇ ਇਹਨੇ ਮੇਰੇ ਅੰਕ ਪਹਿਲੇ ਟੋਪੀ ਤਾਂ ਕੀਤੇ ਜਿਹੜੇ ਮੋਟਰਸਾਈਕਲ ਤੇ ਆਏ ਨੇ ਤੇ ਮੈਂ ਆਖਿਆ ਵੀ ਮੇਰਾ ਪੋਤਾ ਮੇਰੇ ਮਗਰ ਆ ਕੇ ਉਹ ਮੈਨੂੰ ਚਕਾਣੀ ਦੇਣ ਰਿਹਾ ਦਾ ਆ ਤੇ ਜਦੋਂ ਵੇਖਿਆ ਮੇਰੇ ਕੰਨ ਖਿੱਚ ਕੇ ਟਾਪਸ ਲਾਇਆ ਮੇਰੀ ਚੀਕਾਂ ਨਿਕਲ ਗਈਆਂ ਨਾਲੀ ਤੇ ਅੱਗੇ ਦੌੜਨ ਲੱਗੇ ਨੇ ਤੇ ਦੋ ਮੋਟਰਸਾਈਕਲ ਤੇ ਅੱਗੇ ਹੁੰਡੇ ਨੇ ਉਹਨਾਂ ਨਾਲ ਟੱਕਰ ਮਾਰ ਕੇ ਛੋੜ ਦਿੱਤਾ ਤੇ ਜਿਹੜਾ ਮਗਰ ਲੱ ਜਿਹਨੇ ਟਾਪਸ ਲਾਇਆ ਉਹ ਫੜਿਆ ਗਿਆ ਤੇ ਦੂਜਾ ਭੱਜ ਗਿਆ ਤੇ ਫਿਰ ਚਲੋ ਜਿੱਦਾਂ ਲੋਕਾਂ ਨੇ ਕਹਿ ਕਹਾ ਕੇ ਮੈਨੂੰ ਟੋਪਸ ਮੇਰਾ ਦਵਾ ਦਿੱਤਾ ਤੇ ਇਹ ਆ ਬਿਮਾਰ ਤੇ ਲੋਕਾਂ ਨੇ ਕੁੱਟਿਆ ਨਾ ਇਹ ਹੈ ਯਾਰ ਪਰ ਉੰਜੇ ਵਿੱਚ ਕੰਨੇ ਹੋ ਕੇ ਰਹਿਣਾ ਚਾਹੀਦਾ ਜੇ ਮੇਰੇ ਨਾਲ ਵੀ ਇਹ ਕੰਮ ਹੋਇਆ ਹੋਰ ਵੀ ਕਿਸੇ ਨਾਲ ਹੋ ਸਕਦਾ ਹੈ ਤੁਸੀਂ ਵੀ ਕੁੱਟਿਆ ਮੇਰੇ ਕੋਲ ਜਿੰਨਾ ਜਨਾਨੀ ਨੇ ਕੀ ਕੁੱਟਣਾ ਹੁੰਦਾ ਜਨਾਨੀ ਨੇ ਕੀ ਕੁੱਟਣਾ ਬੜੀ ਹੱਦ ਹੋਈ ਦੀ ਇੱਕ ਅੱਧੀ ਚਪੇੜ ਹੀ ਮਾਰੇਗੀ ਜਨਾਨੀ ਜਨਾਨੀ ਕੀ ਕਰ ਸਕਦੀ ਹੈ ਕੁੱਟਿਆ ਮੁੰਡਿਆਂ ਬੰਦਿਆਂ ਨੇ ਹੈਗਾ ਮੈਂ ਮੈਮ ਕਹਿੰਨ ਆਖ ਨੇ ਉਹਨਾਂ ਕੁੱਟਿਆ ਚੰਗੀ ਤਰ੍ਹਾਂ ਮੈਨੂੰ ਇਹਨਾਂ ਤੇ ਮੇਰੇ ਕੋਲ ਕੀ ਆਜਾ ਚਪੇੜ ਹੀ ਵੱਜਣੀ ਹੀ ਮੇਰੇ ਕੋਲ ਜਾਂ ਮੁੱਕੀ ਮਾਰ ਲੈ ਜਾਂ ਚਪੇੜ ਵੱਜਣੀ ਹੋਰ ਮੈਂ ਕੀ ਕਰ ਸਕਨੀ ਆ ਅਈਲਾ ਮੀ ਇਸ ਨਾਲ ਦਾ ਹਾਸਾ ਹੋਇਆ ਤੁਹਾਡਾ ਪਹਿਲੇ ਮੇਰੇ ਕੋਲ ਇੱਕ ਵਾਰਾ ਟਾਪਸ ਮਿਰਰੋਂ ਕੋਈ ਫਕੀਰ ਜਾਇਆ ਸੀ ਤੇ ਉਨੇ ਮਤਲਬ ਤੁਹਾਡੇ ਪਰਨਾ ਝਾੜਿਆ ਤੇ ਪਤਾ ਨਹੀਂ ਕੀ ਕੀਤਾ ਉਹ ਤਾਂ ਆਪਣੇ ਹੱਥੀ ਲਾ ਕੇ ਫੜਾ ਦਿੱਤੇ ਤੇ ਤੇ ਜਦੋਂ ਫਿਰ ਇਹ ਹਾਸਾ ਡਰ ਜਾਂਦਾ ਡਰ ਮੇਰੇ ਕੋ ਕਮਰਾਟ ਇੰਨੀ ਹੋਈ ਮੈਨੂੰ ਕੋ ਖਲੋਤਾ ਨਹੀਂ ਜਾਂਦਾ ਮੈਂ ਉੱਤਰ ਮੈਨੂੰ ਕੋਈ ਕੇ ਪਾਣੀ ਦੋ ਕੋਈ ਕੁਛ ਮੈਂ ਤਾਂ ਕੰਬੀ ਜਾਂਦੀ ਪਈ ਹਾਂ ਬਲੇਟਰ ਜਿਦੋਂ ਇਹ ਹਾਸਾ ਹੋਏ ਨਾ ਤੇ ਕੁਛ ਨਹੀਂ ਪਤਾ ਲੱਗਦਾ ਆਪਣਾ ਕੰਬੀ ਜਾਂਦਾ ਹੈ ਆ ਤੰਮੇ ਨੂੰ ਦੋ ਵਿਚਾਰੇ ਜਿਹੜੇ ਕਵਾੜ ਵਾਲੇ ਨੇ ਉਹਨਾਂ ਨੇ ਮੈਨੂੰ ਫੜ ਕੇ ਬਾਲੋਂ ਬਾਉ ਤੇ ਕੁਰਸੀ ਦੇ ਕੇ ਬਾਲ ਲਿਆ ਕਹਿੰਦਾ ਆਂਟੀ ਤੁਸੀਂ ਇੱਥੇ ਬਹਿ ਜਾਓ